ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ, ਵਲੌਗ ਨੂੰ ਕਰਿਓ ਕਹਿੰਦੀ ਕੰਟੀਨਿਊ। ਤੇ ਟਾਈਮ ਹੋ ਗਿਆ ਜੀ 10 ਦਾ ਤੇ ਆਪਾਂ ਕੰਮ ਕਾਰ ਉਧਰੋਂ ਨਿਬੇੜਿਆ ਏ। ਵੈਸੇ ਅੱਜ ਜ਼ਿਆਦਾ ਨਹੀਂ ਨਿਬੇੜੇ, ਅੱਜ ਸਮਾਂ ਦੀ ਮੈਂ ਲੇਟ ਆ। ਜਿੱਦੇ ਉਸ ਦਿਨ ਮੈਂ ਇਕੱਲੀ ਸੀ ਤਾਂ ਇਕੱਲੀ ਨੇ ਇਸ ਵਜੇ ਦਿਨ ਮੈਂ ਇਸ ਵਜੇ ਨੂੰ ਮੈਂ ਕੰਮ ਨਿਬੇੜਤੇ ਸੀ। ਉਹੀ ਗੱਲ ਜਦ ਕਰਨ ਵਾਲੇ ਹੁੰਦੇ ਆ ਤੇ ਫਿਰ ਆਪਾਂ ਨੂੰ ਇਹ ਹੁੰਦਾ ਵੀ ਚੱਲ ਅੱਧਾ ਉਹਨਾਂ ਨੇ ਕਰਨਾ, ਅੱਧਾ ਆਪਨੇ ਕਰਨਾ, ਹਨਾ। ਉਸ ਗੱਲ 'ਚ ਆਪਾਂ ਥੋੜ੍ਹਾ ਰਹਿ ਜਾਂਦੇ ਆ। ਤੇ ਬਾਕੀ ਰੱਬ ਨੇ ਕੰਮ ਵਧਾ ਰੱਖਿਆ, ਹਨੇਰੀ ਚੱਲੀ ਜਾਂਦੀ ਹੈ। ਦੋ ਵਾਰੀ ਤੇ ਇਦੋਂ ਪਹਿਲਾਂ ਮੈਂ ਝਾੜੂ ਮਾਰ ਹਟੀ ਉੱਧਰ ਵਿਹੜੇ 'ਚ, ਪਰ ਹੁਣ ਮੈਂ ਕਿਹਾ ਖਿਲਾਰਨਾ ਪੈਂਦਾ ਤਾਂ ਪਈ ਜਾਵੇ, ਹੁਣ ਸ਼ਾਮ ਨੂੰ ਜਦੋਂ ਹਨੇਰੀ ਰੁਕੂਗੀ। ਤੇ ਆਪਣੇ ਇੱਕ ਸੂਟਾਂ ਦੇ, ਦੋ ਤਿੰਨ ਸੂਟਾਂ ਦੇ ਪਾਰਸਲ ਬਠਿੰਡੇ ਜਾਣੇ ਸੀਗੇ, ਗਏ।
ਸੁੱਟਾਂ ਦਾ।
ਤੇ ਸੂਟ ਕਿਹੜੇ ਸੂਟ ਸਾਰੇ ਗਏ, ਕੋਈ ਨਹੀਂ ਰਿਹਾ ਹੁਣ। ਤੇ ਸੂਟ ਗਏ ਆਪਣੇ ਬਠਿੰਡੇ ਵੀ ਗਏ ਆ ਤੇ ਅੱਗੇ ਜਾਣੇ ਸੀਗੇ, ਸਾਰੇ ਫੜਾ ਤੇ ਇਹਨਾਂ ਨੇ ਜਾਣਾ ਸੀਗਾ ਅੱਜ ਤੇ ਗੋਨਿਆਣੇ ਮੰਡੀ, ਤਾਂ ਕਰਕੇ ਲੈ ਗਏ।
ਇਹ ਕੀ ਕਾਦੀ ਖੋਲੀ?
ਤੇ ਹੁਣ ਆਪਾਂ ਉਹ ਕਲਿੱਪਸ ਆਪਾਂ ਪਹਿਲਾਂ ਲੈਤੀਆਂ ਸੀਗੀਆਂ।
ਕਬਰ।
ਹਾਂਜੀ, ਕਵਰ ਕਹਿ ਦੂੰਗੀ, ਕਰ ਦਾਂਗੇ ਕਾਲ, ਆਪਾਂ ਲੈ ਆਉਣਗੇ।
ਕਬਰ।
ਚਲੋ ਜੋ ਉਧਰੋਂ ਦਾ ਸ਼ੀਸ਼ਿਆਂ ਦੀ ਸਾਫ਼ ਸਫਾਈ ਹੋ ਗਈ ਸੀ। ਤੇ ਆ ਜਿਵੇਂ ਜੋੜੀਆਂ ਦੇ ਉੱਤੇ ਆ ਦੇਖੋ ਮਿੱਟੀ ਵਗੈਰਾ ਆਈ ਜਾਂਦੀ ਰਹਿੰਦੀ ਹੈਗੀ। ਤੇ ਆਹ ਵਾਲੀ ਚੀਜ਼ਾਂ ਜਿਹੜੀਆਂ ਮੈਂ ਗੇਟ ਆ ਜਿਹੜੇ ਸਾਫ਼ ਕਰਦੀ ਆ ਸਾਰੇ। ਤੇ ਇਹਨਾਂ ਨੂੰ ਲਾਇਆ ਹੋਇਆ ਹੈਗਾ ਮੈਂ ਨਾਲ, ਕਹਿੰਦੀਆਂ ਕਿ ਅਸੀਂ ਤਾਂ ਥੋੜ੍ਹੀ ਥੋੜ੍ਹੀ ਮਾਰ ਕੇ ਜੇ ਤੇ ਲੀਰ, ਕਹਿੰਦੇ ਆ ਕਿ ਮੰਮਾ ਅਸੀਂ ਤਾਂ ਸਾਫ਼ ਸਫਾਈ ਕਰਤੀ। ਹੁਣ ਫਿਰ ਮੈਂ ਹੱਸੀ ਜਾਂਦੀ ਸੀ, ਮੈਂ ਕਿਹਾ ਤੁਸੀਂ ਖੇਡਣਾ ਨਹੀਂ ਜਾਣਾ ਹੁਣ, ਕਿਉਂਕਿ ਹਨੇਰੀ ਬਹੁਤ ਚੱਲੀ ਜਾਂਦੀ। 10:30 ਹੋ ਗਏ, ਮੈਂ ਤਾਂ ਕਿਤੇ 10 ਹੀ ਵਜੇ ਹਜੇ ਨਹਾਉਣਾ ਧੋਣਾ।
ਮਮਾ ਜੀ, ਮਮਾ ਜੀ, ਮਮਾ ਜੀ, ਮੈਂ ਇੱਥੇ ਵੀ ਮਾਰ
ਹਾਂਜੀ, ਚਲੋ ਆ ਜਾਓ ਕਰਾਂ। ਬੈੱਡ ਤੇ ਤਾਂ ਕੁਛ ਨਹੀਂ ਲੱਗਿਆ, ਗੇਟ ਸਾਫ਼ ਕਰਨੇ ਆ। ਚਲੋ ਆ ਜਾਓ।
ਗੇਟ ਸਾਰੇ ਮੈਂ ਸਾਫ਼ ਕਰਤੇ।
ਚਲੋ ਪਹਿਲਾਂ ਤੁਸੀਂ ਕੱਪੜਾ ਫੇਰੋ ਪਿੱਛੇ ਵਧੀਆ ਸਾਫ਼ ਸਾਫ਼, ਫਿਰ ਮੈਂ ਫੇਰੂ।
ਮੈਂ
ਕਿੱਥੇ ਰੱਖਿਆ? ਖੜੀ ਹੋ ਜਾ, ਖੜੀ ਹੋ ਜਾ, ਖੜੀ।
ਮੰਮਾ,
ਚਾਂਟੇ ਬਹੁਤ ਪੈਣਗੇ ਤੇਰੇ
ਉੱਪਰ ਮਾਰ ਦੂੰਗਾ।
ਉੱਪਰ, ਮੈਂ ਆਪੇ ਕਰਦੀ ਹਾਂ।
ਇੱਥੇ ਇੱਥੇ ਤੋਂ ਮਾਰ।
ਠੀਕ ਹੈ, ਚਲੋ ਕਰੀਏ ਕੰਮ। ਲਓ ਜੀ, ਪਾਰਸਲ ਜਾ ਰਿਹਾ ਆਪਣਾ, ਇਹਦੇ ਵਿੱਚ ਵੀ ਹੈਲਪ ਕਰਦੇ ਨੇ। ਬਸ ਇੱਦਾਂ ਬੰਦ ਹੋ ਜਾਂਦਾ।
ਬਸ ਉੱਧਰ ਚੀਜ਼ ਲਾ ਦੇ।
ਅੰਬੀਆਂ ਵਾਲੇ ਸੂਟਾਂ ਦੀ ਬਾਹਲੀ ਜ਼ਿਆਦਾ ਡਿਮਾਂਡ ਸੀ, ਅੰਬੀਆਂ ਵਾਲੇ ਸੂਟਾਂ ਦੀ, ਹਜੇ ਵੀ ਘਟ ਗਏ। ਕੱਲ ਮਿਲੇ ਵੀ ਆਪਾਂ ਨੂੰ ਦੋ ਹੀ।
ਅੰਬੀਆਂ ਵਾਲਾ।
ਅੱਗੇ ਮੈਂ ਤਾਂ ਸਾਰਾ ਕੁਝ ਰੱਖ ਜਾਂਦੀ ਹੁੰਦੀ ਹਾਂ ਵੈਸੇ ਸਿੰਪਲ ਪੋਲੀਥੀਨ ਦੇ ਵਿੱਚ ਪਾ ਕੇ ਸੂਟ, ਮਗਰੋਂ ਇਹੀ ਸਾਰਾ ਐਡਰੈਸ ਵਗੈਰਾ ਲਿਖ ਕੇ ਤੇ ਉਹ ਕਰਦੇ ਹੁੰਦੇ। ਅੱਜ ਮੈਂ ਇਹਨਾਂ ਨੂੰ ਦੇਖ ਰਹੀ ਹਾਂ ਮੈਂ ਕਿਵੇਂ ਉਹ ਕਰਕੇ ਆਉਣੇ ਹੁੰਦੇ ਆ, ਪਾਰਸਲ ਕਰਕੇ ਆਉਣੇ ਹੁੰਦੇ ਆ।
ਆ ਕਿੱਧਰ ਗਿਆ? ਆ ਲੜਦੇ ਨਹੀਂ ਤਾਂ ਹੋਊਗੀ।
ਲੈ ਮੈਂ ਪਹਿਲਾਂ। ਲਓ ਜੀ, ਗਏ ਆਪਣੇ ਸੂਟ। ਹੁਣ ਆਪਾਂ ਨਿਊ ਹੋਰ ਕਲੈਕਸ਼ਨ ਲੈ ਕੇ ਆਵਾਂਗੇ।
ਚਲੋ ਜੀ ਆਪਾਂ ਲਾਈਏ ਪੋਚੇ। ਨਵੂ ਕੀ ਇੱਥੇ ਨਹੀਂ ਆ ਯਾਰ, ਇੱਥੇ ਨੇਰੀ ਆਈ ਜਾਂਦੀ ਐ। ਇੱਥੇ ਕੀ ਬੋਲਦੀ ਸੀ, ਹੁਣ ਬੋਲ।
ਮੈਂ ਕਹਿੰਦੀ ਸੀ ਆਪ ਏਸੀ ਛੱਡ ਕੇ, ਪੱਖਾ ਛੱਡ ਕੇ ਪਈ ਆ ਤੇ ਅਸੀਂ ਜਿਹੜੇ ਗਰਮੀ ਚ ਮਰੀ ਜਾਂਦੇ ਆ ਉਹ।
ਹਾਂ, ਤੂੰ ਤਾਂ ਬੜਾ ਗਰਮੀ 'ਚ ਮਰ ਗਈ।
ਮੈਨੂੰ ਤਾਂ ਮਿੱਠਾ ਲੱਗਿਆ ਚੰਗਾ ਹੈ ਇੰਨਾ ਕੁ ਵੇਖ।
ਲਓ ਸਾਡੇ ਦੁਪਹਿਰ ਦਾ ਖਾਣਾ ਦਾਣਾ ਜਿਹੜਾ ਬਣਨ ਲੱਗ ਗਿਆ ਤੇ ਅੱਜ ਅਸੀਂ ਬਣਾਉਣੇ ਆ ਪਸ਼ੂ ਵਾਲੀ ਲੇਟੀ। ਅਸੀਂ ਬਣਾਉਣ ਲੱਗੇ ਹਾਂ ਦਲੀਆ।
ਆਹ ਚਮਚੇ ਨਾਲ ਵੇਖ ਲੈ ਤਾਂ।
ਮਿੱਠਾ ਤਾਂ ਮੈਨੂੰ ਲੱਗੀ ਜਾਂਦਾ ਬਹੁਤ, ਰੈੱਡ ਰੈੱਡ ਹੈ।
ਫਿਰ ਮੈਂ ਕਿਹਾ ਨਹੀਂ, ਤੂੰ ਆਪਦੀ ਖੰਡ ਪਾ ਲਈ ਥੋੜੀ ਜਿਹੀ।
ਗੜਾ ਵਾਲਾ ਬਣਾ।
ਮਿੱਠਾ ਬਹੁਤ ਹੈ, ਬਹੁਤ ਹੈ ਨਾ।
ਬਹੁਤ
ਹੁਣ ਆਹ ਚੁੰਨੀ ਦਾ ਕਿਤੇ ਖਾਲਾ ਪਰੇ।
ਬਹੁਤ। ਲਿਆ ਗਰਮ ਹੈ। ਕਿਉਂ ਲੜਦੀ ਹੋ ਪੈਣਾ ਤੇਰੇ?
ਮੰਮੀ ਮੂੰਹ ਤੇ ਮਾਰ ਕੇ ਜਾਂਦੀ ਆਪਣਾ।
ਇਹ ਤਾਂ ਜਰੀ ਨਹੀਂ ਆਂਦੀ ਫਿਰ ਤੂੰ। ਸਾਡਾ ਦਲੀਆ ਹੁਣ ਇਹਨਾਂ ਨੂੰ ਭੈਣ ਜੀਆਂ ਨੂੰ ਨਮਕੀਨ ਉਹ ਬਣਾ ਕੇ ਦੇਣੇ ਪੈਣਗੇ ਚੌਲ।
ਦਿਖਾਇਓ।
ਚੱਲ ਭੈਣੇ, ਗੱਲਾਂ ਨਹੀਂ ਕਰਦੀ ਮੈਂ ਇਹਦੇ ਨਾਲ। ਚੱਲ ਪੁੱਤ, ਆਪਾਂ ਆਪਣਾ ਕੰਮ ਖਿੱਚ ਕੇ ਕੋਈ ਘੰਟਾ ਰੈਸਟ ਕਰਾਂਗੇ। ਲਓ ਜੀ, ਟਾਈਮ ਹੋ ਗਿਆ 12:30 ਦਾ, ਇੱਕ ਲੱਗ ਗਈ ਸੀ 12:10 ਦਾ ਤੇ ਆਪਾਂ ਫ੍ਰੀ ਹੋ ਗਏ ਹਾਂ ਸਾਰੇ ਕੰਮ ਕਾਰ ਕਰਕੇ। ਇਹ ਵੀ ਸਮਰੀਤ ਵਰਗਿਆਂ ਵੀ ਨਹਾ ਕੇ ਲੱਗ ਗਈਆਂ ਆਪਦਾ ਹੋਮਵਰਕ ਕਰਨ। ਕੱਲ੍ਹ ਦਾ ਕੀਤਾ ਨਹੀਂ, ਫਿਰ ਇਹਨਾਂ ਨੂੰ ਵੀ ਐਂ ਹੁੰਦਾ ਵੀ ਕੱਲ੍ਹ ਨੂੰ ਛੁੱਟੀ ਹੈ, ਘਰੇ ਆ। ਤੇ ਮੈਂ ਵੀ ਸਾਰੇ ਪੋਚੇ ਇੱਥੋਂ ਮੈਂ ਚੁੱਲ੍ਹੇ 'ਚੋਂ ਔਂਤਰੇ ਤੇ ਆ ਕੇ ਇੱਥੇ ਮੈਂ ਬਸ ਬਾਲਟੀਆਂ ਨਾਲ ਧੋ ਹੀ ਦਿੰਦੀ ਹੁੰਦੀ ਆ। ਪਤਾ ਨਹੀਂ ਕਿਉਂ ਇੱਥੇ ਪੋਚਾ ਜਿਹਾ ਨਹੀਂ ਲੱਗਦਾ, ਇੰਝ ਲੱਗਦਾ ਵਧੀਆ ਧੋਤਾ ਜਾਂਦਾ, ਸਾਫ਼ ਹੋ ਜਾਂਦਾ। ਤਿੰਨ ਚਾਰ ਬਾਲਟੀਆਂ ਜਿਹੜੀਆਂ ਸਿੱਟੀਆਂ ਜਾਂਦੀਆਂ ਤੇ ਥਾਂ ਜਿਹੜਾ ਸਾਰਾ ਸਾਫ਼ ਹੋ ਜਾਂਦਾ ਹੈਗਾ ਵਧੀਆ। ਹੁਣ ਆਪਾਂ ਸਾਰਿਆਂ ਨੇ ਪੀ ਲਈ ਸੀਗੀ ਚਾਹ, ਆਉਣ ਲਈ ਰਹਿ ਗਏ ਆਪਾਂ। ਬੈਂਗਣੀ ਲਿਆਂਦੀ ਪਈ ਅੱਜ ਤੇ ਮੈਂ ਚਾਹ ਠਰਨੀ ਪਾ ਕੇ ਗਈ ਸੀ। ਇੱਧਰ ਆਪਣਾ ਬਣਿਆ ਪਿਆ ਹੈਗਾ ਭਾਈ ਦੁਪਹਿਰ ਦਾ ਖਾਣਾ, ਦਲੀਆ ਰੈੱਡ ਰੈੱਡ ਗੁੜ ਵਾਲਾ, ਪਰ ਉਹਨਾਂ ਨੇ ਨਹੀਂ ਖਾਣਾ, ਉਹਨਾਂ ਨੂੰ ਚੱਲ ਚੌਲ ਬਣਾ ਦਾਂਗੇ। ਇਹ ਇੱਥੇ ਟਕਾਈਏ ਫੋਨ। ਲਓ ਜੀ, ਅੱਜ ਵੀ 12 ਵੱਜ ਕੇ ਆ ਕੀ ਹੋ ਗਿਆ, ਮੈਂ ਕਿਹਾ ਅੱਜ ਵੀ 12 ਵੱਜ ਗਏ ਕੰਮ ਕਾਰ ਕਰਦਿਆਂ ਨੂੰ। 12 ਤਾਂ ਪਰ ਵੱਜ ਹੀ ਜਾਂਦੇ ਬੇਸ਼ੱਕ ਦੀ ਸਦੇਹਾ ਉੱਠ ਖੜੋ। ਹੌਲੀ ਹੌਲੀ ਇਹ ਜਦੋਂ ਫਿਰ ਸਾਰੇ ਅੰਦਰੋਂ ਬਾਹਰ ਆਉਂਦੇ ਆ ਹਨਾ, ਫੇਰ ਹੀ ਹੈ ਜਿਹੜੀ ਸਾਰੀ ਸਾਫ਼ ਸਫਾਈ ਹੁੰਦੀ ਹੈਗੀ ਅੰਦਰੋਂ। ਚੱਲ ਇੱਕ ਵਾਰੀ ਜਿਹੜਾ ਅੱਗੇ ਭੈਣਾਂ ਹੱਸਦੀਆਂ ਸੀ, ਕਹਿੰਦੀ ਹਜੇ ਨਾ ਸਾਫ਼ ਸਫਾਈ ਕਰਦੇ ਤੇ ਹਜੇ ਮਿੱਟੀ ਘੱਟਾ ਤਾਂ ਆਈ ਜਾਂਦਾ। ਮੈਂ ਕਿਹਾ ਚੱਲ ਜਿਹੜਾ ਹੋ ਗਿਆ ਵਧੀਆ ਹੀ ਹੈਗਾ, ਫੇਰ ਦੀ ਫੇਰ ਦੇਖੀ ਜਾਊਗੀ।
ਅੱਜ ਨਾ ਬਸ ਮੈਨੂੰ ਸੂਟ ਦੀ ਵੇਟ ਹੈ, ਜਿਹੜਾ ਆਪਾਂ ਸੂਟ ਨੀਡਲ ਵਰਕ ਕਰਨਾ ਦਿੱਤਾ ਹੋਇਆ। ਮੈਨੂੰ ਆਇਆ ਵੀ ਉਹ ਕਿਹੜਾ ਵੇਲਾ ਜਦੋਂ ਸੂਟ ਆ ਜੇ ਮੇਰੇ ਕੋਲੇ, ਹਨਾ, ਮੈਂ ਦੇਖਾਂ ਵੀ ਕਿੱਦਾਂ ਦਾ ਤਿਆਰ ਹੋਇਆਗਾ ਤੇ ਫਿਰ ਵੀਡੀਓ ਵਗੈਰਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਲੇ ਭੈਣ ਨੂੰ ਉਹ ਜਿਨ੍ਹਾਂ ਨੇ ਤਿਆਰ ਕਰਨਾ ਦਿੱਤਾ ਹੁੰਦਾ ਸੂਟ, ਹਨਾ, ਉਹਨਾਂ ਨੂੰ ਤੇ ਵੀ ਵੱਧ ਐਕਸਾਈਟਡ ਹੁੰਦੇ ਆਪਦਾ ਸੂਟ ਦੇਖਣ ਦੇ ਲਈ ਵੀ ਕਿੱਦਾਂ ਦਾ ਰੈਡੀ ਹੋ ਕੇ ਆਊਗਾ। ਤੇ ਭੈਣ ਨੂੰ ਵੀ, ਉਹਨੂੰ ਵਿਚਾਰੀ ਨੂੰ ਕੋਈ ਕਲਿੱਪ ਵਗੈਰਾ ਨਹੀਂ ਭੇਜੀ ਗਈ ਵੀ ਕਿੱਦਾਂ ਦਾ ਸੂਟ ਹੈ ਰੈਡੀ ਹੋ ਰਿਹਾ, ਕਿਉਂਕਿ ਇੱਕ ਤਾਂ ਸਕੂਲ ਜਾਂਦੇ, ਸਕੂਲੋਂ ਆ ਕੇ ਤਾਂ ਫਿਰ ਪਤਾ ਹੀ ਹੈ ਕੰਮਾਂ ਕਾਰਾਂ ਦਾ। ਤੇ ਅੱਜ ਘਰੇ ਆ ਤੇ ਅੱਜ ਉਹਨਾਂ ਨੇ ਸੂਟ ਰੈਡੀ ਕਰਕੇ ਜਾਣੀ ਕਿ ਭੇਜਤਾ, ਉੱਧਰੋਂ ਪਹੁੰਚ ਜੂਗਾ ਆਪਣੇ ਕੋਲੇ ਸ਼ਾਮ ਤੱਕ। ਫਿਰ ਦੇਖਦੇ ਆ ਕਿੱਦਾਂ ਦਾ ਬਣਦਾ। ਚਲੋ ਪੀ ਕੇ ਚਾਹ ਪਾਣੀ ਤੇ ਹੁਣ ਘੰਟਾ ਘੜੀ ਕਰਦੇ ਆ ਰੈਸਟ। ਅੱਜ ਤਾਂ ਸੌਂ ਜੀਏ, ਫਰੀ ਆ, ਫਿਰ ਕਰਾਂਗੇ ਕੰਮ ਕਾਰ ਉੱਠ ਕੇ।
ਮੈਂ ਤਾਂ ਬਣਾ ਲਓ ਫਿਰ, ਮੈਂ ਖਵਾ ਦਿਆਂ ਫਿਰ ਉਹਨਾਂ ਨੂੰ ਚਾਹ।
ਬਣਾ ਲਏ ਸੀ।
ਹਾਂਜੀ, ਟਾਈਮ ਹੋ ਗਿਆ 3 ਦਾ। ਆ ਬਾਰੀ ਬੰਦ ਕਰ ਪੁੱਤ, ਵਿੱਚ ਆਵਾਜ਼ ਆਈ ਜਾਂਦੀ ਹੈ ਤੇ ਉਧਰੋਂ ਬੰਦ ਆਵਾਜ਼ ਆ ਰਹੀ ਹੈ।
ਬਣਦੀ ਆ ਬਾਈ।
ਟਾਈਮ ਹੋ ਗਿਆ ਚਾਹ ਪਾਣੀ ਦਾ ਤੇ ਇਹ ਮਿੱਠਾ ਜਿਹੜਾ ਖਾਂਦੀਆਂ ਹੀ ਨਹੀਂ। ਵੈਸੇ ਦਲੀਆ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ, ਵਧੀਆ ਲੱਗਦਾ ਗੁੜ ਵਾਲਾ, ਪਰ ਨਹੀਂ ਖਾਂਦੀਆਂ। ਸੌਂ ਸੂ ਗਏ ਸੀ, ਰੈਸਟ ਕਰਕੇ ਹੁਣ ਉੱਠੇ ਆ ਤੇ ਉੱਠਣ ਸਾਰ ਇਹਨਾਂ ਦੀ ਬਸ ਫਰਮਾਇਸ਼। ਇਹ ਤਾਂ ਸੁੱਤੇ ਨਹੀਂ ਕਿਉਂਕਿ ਉੱਠੇ ਆ ਤਾਂ ਤੜਕੇ 8 ਵਜੇ ਸੀਗੀਆਂ, ਤਾਂ ਕਰਕੇ ਇਹਨਾਂ ਨੂੰ ਕਿੱਥੇ ਨੀਂਦਾਂ ਆਉਂਦੀਆਂ। ਹੁਣ ਨਾਲੇ ਇੱਕ ਪਾਸੇ ਤਾਂ ਦਲੀਆ ਬਣਾ ਦਾਂਗੇ ਤੇ ਨਾਲੇ ਚਾਹ ਧਰ ਦਾਂਗੇ, ਸੌਰੀ, ਚੌਲ ਬਣਾ ਦਾਂਗੇ। ਦਲੀਆ ਲੈ ਗਈ ਮੰਮੀ ਆਪਦਾ ਪਾ ਕੇ, ਸਾਡਾ ਰਹਿ ਗਿਆ। ਫਿਰ ਆਰਾਮਦਾਰੀ ਦੇ ਨਾਲ ਬਹਿ ਕੇ ਖਾਵਾਂਗੇ। ਸਿਰ ਨਹੀਂ ਬਹਾਇਆ, ਦੇਖ ਲਾ ਉਦੋਂ।
ਕੋਈ ਨਹੀਂ ਮੰਮੀ, ਮੈਂ ਕਟਾ ਲੂੰ।
ਪਰੇ ਹੋ ਜਾ। ਪਹਿਲਾਂ ਦੀਆਂ ਕਿੱਧਰ ਗਈਆਂ ਸੀਗੀਆਂ? ਕਦੋਂ ਦੀਆਂ ਬੋਲੀ ਜਾਂਦੀਆਂ ਤੁਸੀਂ, ਕਿਹੜੇ ਵੇਲਿਆਂ ਦੀਆਂ। ਨਾ ਤਾਂ ਤੁਸੀਂ ਟਿਕਣਾ, ਨਾ ਕਿਸੇ ਨੂੰ ਟਿਕਣ ਦੇਣਾ।
ਮੈਂ ਸਾਹ ਤਾਂ ਗਈ ਸੀ ਨਾ, ਉਹਨੂੰ ਕਹਿ ਦਿੰਦੇ।
ਕਿੰਨੀ ਜ਼ਿਆਦਾ ਗਰਮੀ ਹੈ, ਬਾਹਰ ਆਏ ਉਹ ਲੋਆਂ ਕਿਵੇਂ ਦਾ।
ਆ ਬਰਸ਼ ਕਿਹਦਾ ਨਵਾਂ? ਕੀ ਹੈ? ਪਾਪਾ ਦਾ ਤੇ ਬਸ ਨਵਾਂ ਹੀ ਲਾਉਂਦਾ ਰੋਜ਼ ਰੋਜ਼।
ਅੱਜ ਟਮਾਟਰ ਹੈ ਨਹੀਂ।
ਮੈਂ ਕਿਹਾ ਕੀ ਹੈ ਨਹੀਂ ਮੰਮੀ।
ਮੈਂ ਵੀ ਲਿਆਉਣਾ ਸੀਗਾ। ਚੌਲਾਂ 'ਚ ਪਾਣੀ ਪਾ, ਧੋਤਿਆ ਜਾਊਗਾ।
ਠੀਕ ਹੈ।
ਜਿੱਦੇ ਘਰੇ ਹੋਗੇ ਉਦੋਂ ਇਹਨਾਂ ਦਾ ਖਾਣ ਪੀਣ ਹੁੰਦਾ ਨਹੀਂ। ਆ ਕੇ ਆਰਾਮਦਾਰੀ ਨਾਲ ਚਾਹ ਪੀ ਲੈਂਦੀਆਂ ਰਸਾਂ ਦੇ ਨਾਲ ਜਾਂ ਤਾਂ ਰਸ।
ਬਹੁਤ ਮੰਮੀ ਇਹਨੂੰ ਪਾਣੀ।
ਸਮਾਰ ਕੇ ਵਿੱਚ ਹੱਥ ਜੇ ਮਾਰਦੇ, ਧੋ ਦੇ ਬਾਬਾ, ਸਾਰਾ ਪਾਣੀ ਪਾ ਲਾ।
ਓਕੇ।
ਰੇਤਾ ਮਿੱਟੀ ਜਿਹਾ ਜਿਹੜਾ ਨਿਕਲ ਜੂਗਾ ਸਾਰਾ।
ਸਾਰਿਆਂ ਦਾ ਹੀ ਵੈਸੇ ਘਰ ਘਰ ਦਾ ਇਹੀ ਹਾਲ ਆ, ਛੁੱਟੀ ਵਾਲੇ ਦਿਨ ਤਾਂ ਖਾਣ ਪੀਣ ਹੀ ਲੋਟ ਆਉਂਦਾ। ਪਹਿਲਾਂ ਮੈਂ ਵੀ 12:30 ਤੱਕ ਤਾਂ ਮੈਨੂੰ ਲੱਗਦਾ 12, 12:10 ਤਾਂ ਫ੍ਰੀ ਹੋਈ ਹਾਂ, 12:45 ਤੱਕ ਫੋਨ ਦੇਖੀ ਗਈ, ਫਿਰ ਇਹ ਤੋਂ ਬਾਅਦ ਸੌਂ ਗਈ। ਹੁਣ ਉੱਠਣ ਸਾਰ ਭੂਆ ਜੀ ਦੀ ਕਾਲ ਵੀ ਆਈ ਜਾਂਦੀ ਹੈ, ਮੈਂ ਉਹਨਾਂ ਨਾਲ ਵੀ ਗੱਲ ਕਰਨੀ ਹੈ ਤੇ ਬਲੌਗ ਵੀ ਉਹ ਕਰਨਾ, ਪਬਲਿਕ ਕਰਨਾ। ਚੱਲ ਕੇ ਹਜੇ ਮੇਰੇ ਕੋਲ ਟਾਈਮ ਪਿਆ 20 ਮਿੰਟ, ਨਾਲੇ ਮੈਂ ਬਣਾ ਲੂੰਗੀ ਚੌਲ ਤੇ ਨਾਲੇ ਭੂਆ ਜੀ ਨਾਲ ਗੱਲ ਕਰ ਲਾਂਗੇ ਹਨਾ, ਫਿਰ ਬਲੌਗ ਵਗੈਰਾ ਉਹ ਕਰ ਦਾਂਗੇ। ਭਾਈ ਅੱਗੇ ਤਾਂ ਪਤਾ ਨਹੀਂ ਸਾਰਾ ਦਿਨ ਅੰਦਰ ਜੇ ਬੈਠੇ ਰਹਿਣ, ਵੈਸੇ ਇਸ ਵੇਲੇ ਤਾਂ ਆਉਣੀ ਆ, ਪਤਾ ਲੱਗਦਾ ਹੀ ਆ, ਪਰ ਪਤਾ ਨਹੀਂ ਤੜਕੇ ਤਾਂ ਜਿਵੇਂ ਇੰਨੀ ਕੁ ਜ਼ਿਆਦੇ ਹਵਾ ਚੱਲਦੀ ਸੀ, ਹਨੇਰ ਸੀਗਾ ਹਨਾ ਇੰਨਾ ਜ਼ਿਆਦੇ, ਹੁਣ ਹਵਾ ਜਿਹੜੀ ਇੱਕਦਮ ਬੰਦ ਹੈ, ਮੌਸਮ ਜਿਵੇਂ ਕਹਿੰਦੇ ਨਹੀਂ ਹੁੰਦੇ ਸੁੰਨ ਸੈਂ ਜੇ ਹੋਇਆ ਪਿਆ ਗਾ।
ਹੋਰ ਕੀ, ਗਰਮੀ ਵਾਲੀ ਹੋ ਗਈ ਗਰਮੀ ਵਾਲੀ ਹੋ ਗਈ।
ਹੈਂ? ਹਾਂ, ਮੀਂਹ ਦੱਸ ਰਹੇ ਆ ਵੈਸੇ, ਪਤਾ ਨਹੀਂ ਬਾਕੀ ਮੈਨੂੰ ਤਾਂ ਵੀ ਖੇਤਾਂ ਬਾਰੇ ਇੰਨੀ ਨੌਲੇਜ ਨਹੀਂ ਵੀ ਹੁਣ ਦਾ ਜਿਹੜਾ ਮੀਂਹ ਹੈ ਲਾਭਦਾਇਕ ਹੈ ਕਿ ਹਾਨੀਕਾਰਕ ਆ, ਭਾਈ ਪਤਾ ਨਹੀਂ। ਵੈਸੇ ਮੇਰੇ ਹਿਸਾਬ ਨਾਲ ਤਾਂ ਤੂੜੀ ਤਾਂ ਟੋਟਲੀ ਬਣ ਹੀ ਗਿਆ ਹੁਣ, ਮੀਂਹ ਆ ਜੇ ਹੁਣ ਤਾਂ ਹਨਾ ਫੇਰ ਹੀ ਹੈ ਜਿਹੜਾ ਮਾੜਾ ਮੋਟਾ ਜਿਹਾ ਹੋਊਗਾ।
ਹੋਰ ਮੀਂਹ ਆ ਜੇ, ਠੰਡਾ ਠੰਡਾ ਮੌਸਮ ਹੋ।
ਹੁਣ ਤਾਂ ਬਸ ਜਿਵੇਂ ਗਰਮੀ ਸਟਾਰਟ ਹੋ ਗਈ, ਹੁਣ ਤਾਂ ਮੀਂਹ ਨੂੰ ਉਡੀਕਿਆ ਕਰਾਂਗੇ। ਫਿਰ ਜੇ ਨਾ ਪਿਆ ਕਰੂਗਾ ਫਿਰ ਆਪਣਾ ਸਾਉਣ ਆਊਗਾ, ਸਾਉਣ 'ਚ ਤਾਂ ਮੀਂਹ ਪਿਆ ਕਰੂਗਾ ਹਨਾ।
ਮੰਮੀ, ਜਦੋਂ ਮੀਂਹ ਆ ਜਾਇਆ ਕਰੂਗਾ,
ਫਿਰ ਤਾਂ ਇਹ ਜਦੋਂ ਐਤਕੀ ਕਹਿੰਦੇ ਹੱਦਾਂ ਪਾਰ ਹੋਣਗੀਆਂ ਗਰਮੀ ਦੀਆਂ, ਟੈਂਪਰੇਚਰ ਆ ਜਿਹੜਾ ਪੂਰਾ ਜਾਣਾ ਹੈ, ਫਿਰ ਤਾਂ ਐਂ ਝੱਕ ਜਿਆ ਕਰਾਂਗੇ, ਕਿਸੇ ਪਾਸੇ ਕੋਈ ਬੱਦਲ ਉੱਠਦਾ ਐਂ ਲੱਗਦਾ ਜਿਵੇਂ ਉਧਰੋਂ ਬੱਦਲ ਬਣਿਆ ਹੁੰਦਾ, ਬਸ ਆਹੀ ਆਪਾਂ ਇੱਕ ਉਮੀਦ ਜੀ ਰੱਖਿਆ ਕਰਾਂਗੇ।
ਮੰਮਾ
ਇਹ ਸਾਰਿਆਂ ਨਾਲ ਹੀ ਹੁੰਦਾ, ਇਕੱਲੇ ਆਪਣੇ ਨਾਲ ਨਹੀਂ।
ਜਦੋਂ ਮੀਂਹ ਆਇਆ ਕਰੂਗਾ ਉਦੋਂ ਠੰਡਾ ਠੰਡਾ ਜਿਹਾ ਮੌਸਮ ਹੋ ਜਾਇਆ ਕਰੂਗਾ।
ਮੇਰਾ ਇੱਕ ਕੰਮ ਕਰਦੇ, ਜਿਹੜਾ ਚਾਹ ਵਾਲਾ ਪਾਣੀ ਹੈ ਉੱਥੇ ਲੇਟੀ ਚ ਪਾਇਆ।
ਕੀ ਮੰਮਾ? ਕੀ ਕੀ ਕੀ?
ਆਹ ਵਾਲੀ ਚਾਹ ਪੱਤੀ ਵਾਲਾ ਮੈਂ ਧਾਮਾ ਧੋਣਾ, ਲੇਟੀ ਚ ਪਾਇਆ ਤੇ ਨਾਲੇ ਮੈਂ ਚਾਹ ਧਰ ਦੂੰਗੀ ਇੱਧਰ, ਮੈਂ ਕੰਮ ਕਰ ਦੂੰਗੀ ਦੋ।
ਠੀਕ ਹੈ, ਮੈਂ ਚਾਰ
ਹੁਣ ਮੈਂ ਸਿਰ ਸਿਰ ਜਾਵਾਂ, ਮੁੜ ਕੇ ਤੁਹਾਡੇ ਸਿਰ ਵਾਵਾਂ, ਤੁਸੀਂ ਤਾਂ ਹੀ ਫਿਰਦੀਆਂ ਰਹੋਗਾ।
2 ਮਿੰਟ। ਫਿਰ ਕਿਤੇ ਸਿਰ ਬਣਨਾ ਜੇ ਨਾ ਬਣੇ।
ਸਿਰ ਬਾਹਣ ਨੂੰ ਕਹਿੰਦੀ ਕੀ ਹੈ, ਜਟਾਂ ਬਣਾ ਲਓ। ਮੁੜ ਕੇ ਸਾਰਿਆਂ ਤੋਂ ਵੱਧ ਤੂੰ ਹੀ ਚੀਕਦੀ ਹੁੰਦੀ, ਹੋਰ ਤਾਂ ਕੋਈ ਚੀਕੇ ਨਾ ਚੀਕੇ। ਚੱਲ ਪਾਇਆ ਭੱਜ ਕੇ ਕਰਾ, ਮੈਂ ਲਾਵਾਂ ਤੜਕਾ। ਇੱਕ ਕੁੱਕਰ ਜਿਹੀ ਦੀ ਸੀਟੀ ਖਰਾਬ ਹੋਈ ਪਈ, ਜਦੋਂ ਸ਼ਹਿਰ ਜਾਂਦੇ ਆ ਉਦੋਂ ਭੁੱਲ ਜਾਂਦੇ ਆ, ਤੇ ਇਹ ਵੀ ਦਿਖਾਉਣ ਵਾਲਾ ਗਾ। ਲਓ ਜੀ, ਬਣਾ ਲਈ ਆਪਾਂ। ਰੁਕ ਜਾਓ, ਦੂਜੀ ਵਾਰ ਚੁੰਬੜ ਗਈਆਂ।
ਤੁਸੀਂ ਜਾਓ।
ਚਲ ਤਾਂ ਮਰ ਜਾਂਦੀਆਂ। ਚਲੋ ਜਾਓ ਭਾਜੋ, ਚਾਹ ਲੈ ਕੇ ਆ ਗਈ ਮੈਂ। ਮੇਰੀ ਗੱਲ ਸੁਣਿਓ, ਆਦੇ ਬਈ ਬਾਜ ਆਹ ਗੁੱਤਾਂ ਖੋਲ ਲਓ, ਆ ਗਈ ਇੱਕ ਮਿੰਟ ਚ ਮੈਂ। ਹਾਂ, ਸੌਸ ਹੈ ਨਹੀਂ, ਸੌਸ ਤਾਂ ਖਤਮ ਆ ਆਪਣੇ।
ਥੋੜੀ ਜਿਹੀ ਸੌਸ ਪਾ ਦਿਓ। ਨਾਲੇ ਹੈਗੀ ਆ।
ਖੰਘ ਖਾਣ ਤੋਂ ਸਾਹ ਨਹੀਂ ਆਉਂਦਾ, ਹਜੇ ਤੁਹਾਨੂੰ ਸੌਸ ਚਾਹੀਦੀ ਹੈ। ਸਮਝ ਨਵਰੀਤ ਆਖੇ ਲੱਗ ਜਾ ਕਰ ਬੇਟੇ, ਹੈ ਨਹੀਂ, ਸੌਸ ਖਤਮ ਹੈ।
ਹੈਗੀ ਆ।
ਤੇ ਫਿਰ ਮੈਂ
ਮੈਂ ਥੋੜੇ
ਆਹ ਖਰਬੂਜੇ ਲਿਆਂਦੇ ਪਏ।
ਜਮਾ ਹੀ ਥੋੜੇ ਖਾਊਂਗਾ।
ਮੈਨੂੰ ਕੀ ਅੜਿਆ, ਮਰੋ ਜੇ ਆਥਣੇ ਖੰਘ ਜੀ ਖੰਘਣ ਜੇ ਲੱਗੂਗਾ ਨਾ।
ਮੈਂ ਤਾਂ ਲੱਸੀ ਵੀ ਪੀਤੀ, ਅੱਜ ਦਹੀਂ ਵੀ ਖਾਧੀ ਹੈ।
ਬਹੁਤ ਸਿਆਣੂ, ਤੁਹਾਡੇ ਵਰਗਾ ਕੌਣ ਆ? ਡਾਕਟਰਾਂ ਨੂੰ ਪੈਸੇ ਦੇਈ ਚਲੋ।
ਤੇ ਹੈ ਮੈਥੋਂ ਨਹੀਂ ਖੱਲੇ, ਮੈਥੋਂ ਕਿਵੇਂ ਖਾ ਲਈ?
4 ਦਿਨ ਹੋਰ ਪਰਹੇਜ਼ ਕਰ ਲੋ, ਫਿਰ ਖਾਈ ਜਾਇਓ। ਸਿੰਮੂ, ਤੂੰ ਟਿਕ ਜਾ, ਸਾਰੀ ਰਾਤ ਤੁਰੀ ਫਿਰੀ ਐ। ਸਭ ਪ੍ਰੂਫ ਹੈ, ਤੇਰੇ ਡੈਡੀ ਨੂੰ ਦਿਖਾਉਂ।
ਮਾੜੀ ਜੀ
ਬਸ।
ਉਹ ਸੁਬਹ ਬਣਾਉਣੀ ਮੈਂ ਪਾ ਲੈਣੀ ਆ।
ਤੂੰ ਵੀ ਨਹੀਂ ਭੰਡਾਰਾ ਨਹੀਂ ਕਰਨਾ ਇੱਥੇ। ਬਸ ਬਸ ਬਸ, ਚੱਲ ਬੰਦ ਕਰ, ਬੰਦ ਕਰ ਉਹਨੂੰ, ਬੰਦ ਕਰ।
ਤੇ ਦੀ ਯਾਰ ਫਰੈਸ਼ ਸਾਸ।
ਆ ਜਾਓ। ਚਲੋ ਜੀ, ਆ ਗਿਆ ਫਿਰ। ਹੈਂ? ਤੈਨੂੰ ਪਤਾ ਵੀ ਇਹਨਾਂ ਦੀ ਕਣਕ ਸੁੱਕਣੀ ਪਾਈ ਪਈ ਹੈ ਨਾ, ਖਾਣ ਪੀਣ ਆਈ ਜਾਣਾ। ਛਕ ਲੈ, ਛਕ ਲੈ, ਤੂੰ ਕਿੰਨੀ ਕੁ ਛਕ ਲੇਗਾ ਦਾਣੇ। ਇੱਧਰ ਭੂਆ ਵਰਗਿਆਂ ਦੀ ਆਈ ਜਾਂਦੀ ਕਾਲ। ਪਹਿਲਾਂ ਮੈਂ ਗੱਲ ਕਰ ਲਈ ਸੀ, ਫਿਰ ਮੈਂ ਵਲੌਗ ਅਪਲੋਡ ਕਰਨਾ ਸੀਗਾ, ਤਾਂ ਕਰਕੇ ਕਾਲ ਕੱਟਤੀ ਸੀ ਦੂਜੇ ਫੋਨ ਤੋਂ ਲੈ। ਹੋ ਗਈ ਗੱਲ? ਹੋ ਗਈ ਗੱਲ?
ਗੰਢਿਆਂ ਦਾ ਮਸਾਲਾ ਬਣਾਇਆ ਹੁਣ।
ਮਸਾਲਾ ਗੰਢਿਆਂ ਦਾ ਹੀ ਬਣਦਾ ਹੁੰਦਾ ਮਾਤੇ। ਚੱਲ ਨਹੀਂ ਭੈਣੇ, ਆ ਦੇਖੀ ਦੇਖੀ। ਕੋਈ ਨਹੀਂ।
ਨਹੀਂ, ਉਰਲੀ ਨਹੀਂ, ਕਾਲੀ ਨੇ।
ਕੋਈ ਨਹੀਂ।
ਵਾਧੂ।
ਸਬਜ਼ੀ ਕਰੀ ਬਣਨੀ ਅੱਜ?
ਹੈਂ?
ਸਬਜ਼ੀ, ਸਬਜ਼ੀ, ਸਬਜ਼ੀ ਕਾਹਦੀ ਬਣਨੀ ਆ?
ਸਬਜ਼ੀ ਬਣੂਗੀ ਆਲੂ ਪਾ ਕੇ। ਪੰਜ ਆਲੂ ਤਾਂ ਨਿਕਲ ਗਏ ਗਲੇ ਦੇ।
ਬੈਂਗਣੀ ਦੀ, ਬੈਂਗਣੀ
ਬੈਂਗਣੀ ਇੰਨੀ ਕੁ ਨਿਕਲੀ ਆ।
ਖਰਾਬ ਹੋ ਗਈ।
ਦੂਜੀ ਖਾਣੀ ਅੱਜ ਵਾਲੇ ਤਾਂ ਸਾਰੇ ਹੀ ਖਾਣੇ ਸੀਗੇ, ਨਿੱਕੇ ਸੀ ਨਾਲੇ।
ਜਿੰਨ ਕਿੰਨੀ ਗਰਮੀ ਹੋਈ ਪਈ ਨਾ, ਤੜਕੇ ਜਿੰਨੀ ਹਵਾ ਵਗਦੀ।
ਤੜਕੇ ਬਾਹਲੀ ਹਨੇਰੀ ਛੱਡਦਾ।
ਮੀਂਹ ਆਊਗਾ ਕਹਿੰਦੇ।
ਡੈਮ ਬਣਾਈ ਬੈਠਾ।
ਅੱਗੇ ਕਿਆ ਬਣੇਗਾ?
ਆਹ ਉਦੋਂ ਗੜੂੰਜਾਂ ਪਾਉਂਦੇ ਫਿਰਦੇ ਆ।
ਹੈਂ?
ਆਹ ਉਦੋਂ ਗੜੂੰਜਾਂ ਪਾਉਂਦੇ ਫਿਰਦੇ ਆ।
ਇਹ ਗੂੰਜਾ ਪਾਉਂਦੇ ਫਿਰਦੇ, ਕਿੱਧਰ ਗਿਆ ਉਹ? ਹੈਂ? ਕੀ ਕਹਿੰਦੇ ਹੋ? ਲੰਘ ਗਿਆ ਬੀਬੀ। ਚਲੋ ਜੀ, ਭਾਂਡੇ ਵਗੈਰਾ ਦਿੱਤੇ ਆਪਾਂ ਸਾਂਭ, ਸਾਂਭ ਨਹੀਂ ਮਾਂਜ, ਤੇ ਹੁਣ ਉਧਰੋਂ ਪਸ਼ੂਆਂ ਥੱਲੇ ਸਾਫ ਸਫਾਈ ਕਰ ਆਈਏ ਤੇ ਫਿਰ ਧਾਰ ਕੱਢੀਏ।
ਉਹਦੇ ਪੱਠੇ ਲਿਆਂਦੇ ਨਹੀਂ ਸੀ, ਕੱਲੀ ਤੂੜੀ ਸਿੱਟ ਰੱਖੀ, ਤੂੜੀ ਖਾਂਦੀਆਂ ਨਹੀਂ, ਨਖਰੇ ਕਰਦੀਆਂ ਵੀ। ਆ ਤਾਂ ਇੰਨੀ ਚਾਂਬਲੀ ਹੋਈ ਐ, ਆਖ ਦਿੰਦੀ ਇਕੱਲਾ ਦੁੱਧ ਹੀ ਹੋਵੇ, ਤੂੜੀ ਨੂੰ ਡੋਲ ਦੂਗੀ। ਆ ਖਰਾਕ ਸਾਰੀ ਮੂਧੀ ਮਾਰਤੀ, ਜੀਭਾਂ ਕੱਢ ਕੇ ਦੁੱਧ ਪੀਣ ਨੂੰ ਆ ਡੁੱਲੀ ਪਈ ਐ। ਲਓ ਭਾਈ, ਇੱਧਰੋਂ ਕਰਦੇ ਆ ਸਾਫ ਸਫਾਈ। ਹਾਂ, ਬੁੜਿਆਂ ਦੇ ਮਾਸ ਵਰਗੇ ਆਲੂ ਹੋਏ ਪਏ ਆ, ਗਰਮੀ ਨਾਲ ਖਰਾਬ ਹੋ ਗਏ। ਉਧਰੋਂ ਬੈਂਗਣੀ ਕਾਣੀ ਨਿਕਲੀ ਜਾਂਦੀ ਹੈ।
ਰੱਖ ਲੈਣ ਨਾ।
ਕਾਪੀਆਂ ਦੇ ਕਵਰ ਦੇਖੋ ਲਿਆਂਦੇ ਇਹਨਾਂ ਦੇ। ਦੇਖ ਲਾ ਕਿੰਨੇ ਹੈਗੇ, 15 ਮੰਗਵਾਏ ਸੀ ਤੇਰੇ ਡੈਡੀ ਤੋਂ।
15?
ਹਾਂਜੀ,
ਮੈਨੂੰ 12 ਚਾਹੀਦੇ ਆ।
ਕੱਲੀ ਨੂੰ ਤੈਨੂੰ।
ਹੋਰ ਮੰਮੀ, 12 ਕਾਪੀਆਂ ਮੇਰੀਆਂ।
ਫਿਰ ਉਹਦੇ ਕੋਲ ਤਾਂ
ਫਿਰ ਉਹਨੂੰ ਵਿਚਾਰੀ ਨੂੰ।
ਲਿਆਉਣੇ ਆ। ਜੇ ਕਰੀਮ ਆ ਗਈ, ਕਿਉਂਕਿ ਅੱਡੀਆਂ ਬਹੁਤ ਫਟੀਆਂ ਨੇ।
ਬਾਬੂ ਰਾਣੀ।
ਅੱਗੇ ਦਾ ਬੁਰਾ ਹਾਲ ਹੀ ਹੈ।
ਹੋਰ ਤੁਹਾਡੀਆਂ ਵੀ ਅੱਡੀਆਂ ਫਟੀਆਂ ਹੋਈਆਂ।
ਵੇਟ ਵੇਟ ਵੇਟ, 10 ਬਾਈ ਤੈਨੂੰ ਬਠਿੰਡੇ ਪਹੁੰਚ ਗਏ ਤਾਂ
ਚਲੋ ਜੀ, ਆ ਦੇਖਦੇ ਹਾਂ ਹੁਣ ਇਹਨਾਂ ਨਾਲ ਫਰਕ ਪੈਂਦਾ ਕਿ ਨਹੀਂ ਪੈਂਦਾ।
ਇਹਦੇ ਨਾਲ
ਇਹ ਕਰੀਮ ਨਾਲ ਦੇਖੀ ਨੇਲ ਪੇਂਟ ਕਿਵੇਂ ਰੱਖਣਾ,
ਕਰੀਮ ਨਾਲ ਤਾਂ ਫਰਕ ਪਊਗਾ ਹੀ ਪਊਗਾ। ਇੱਕ ਮੈਂ ਲਿਆਂਦੀ ਲਿਪ ਗਲੋ, ਮੇਰੇ ਬੁੱਲ ਬੜੇ ਫਟੇ ਪਏ।
ਦੇਖਾਂ। ਨਵਰੀਤ ਦੇ ਤਾਂ ਆਪ ਬਹੁਤ ਫਟੇ ਆ।
ਤੇ ਹੋਰ ਸਿੰਮੂ ਦੇ।
ਐਲੋਵੀਰਾ ਵਾਲੇ ਦੇਖੋ ਕਿ ਲਾ ਚੌਲ ਬਣੇ ਹੈਗੇ, ਚੌਲ ਲਿਆ ਦਿੰਦੀ ਆ ਤੁਹਾਨੂੰ।
ਓਹੋ ਹੋ ਹੋ ਹੋ, ਹੁਣੇ?
ਨਾ ਤਾਂ ਉਹ ਬਣਾਏ ਸੀ 3 ਵਜੇ
ਹਾਂ,
ਪਿਆ ਤੁਹਾਡੇ ਵਾਸਤੇ ਪਏ ਨੇ, ਪਿਆ ਨੇ।
ਲਿਆ ਦੇ, ਥੋੜੇ ਜਿਹੇ ਲਿਆ ਦੇ ਤੇ ਨਾਲੇ ਚ ਦੁੱਧ ਲਿਆ।
12 ਲੈ ਲਏ ਤੇ ਉਹ
ਮੰਮੀ, ਮੇਰੇ ਪੂਰੀਆਂ ਕਾਪੀਆਂ ਤੇ ਚਲਾਉਣੇ ਆ।
ਕੀ ਹੋ ਗਿਆ?
ਮੇਰੇ ਕੋਲ 6 ਆ, ਉਹਨੇ 12 ਲੈਤੇ ਹੈਗੇ।
ਕੋਈ ਨਹੀਂ, ਫਿਰ ਤੈਨੂੰ ਮਿਲ ਜਾਣਗੇ, ਹੋਰ ਲਿਆ ਦੂ ਤੇਰੇ ਡੈਡੀ, ਕੱਲ ਨੂੰ ਜਾਣਗੇ ਮੰਡੀ।
ਮੈਨੂੰ ਨਹੀਂ ਡੈਡੀ, ਮੈਂ ਬਲੌਗ ਦੇ ਦੀ ਮੈਮ ਨੂੰ ਕਦੇ ਮੈਮ ਇੱਕ ਦੇ ਦੇ, ਹਾਂ, ਇੱਕ ਦੇ ਦੇ।
ਹਾਂ, ਮੈਮ ਬਲੌਗ ਦਿੰਦੀ, ਮੈਮ ਨੇ ਕਿਹੜਾ ਤੁਹਾਨੂੰ ਲਿਆ ਕੇ ਦੇਣੇ ਆ।
ਮੰਮਾ ਨੂੰ ਕਹਦੇ ਇੱਕ ਦਾ ਦੇ ਦੇ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਆ ਜਾਣਗੇ।
ਮੈਂ ਲੈ ਕੇ ਅੱਜ ਵਿੱਚ ਬਣਿਆ ਕਵਰ ਕਿੱਥੇ ਲੱਗ
ਲਓ ਜੀ, ਫੜਾਈਏ ਚੌਲ ਇਹਨਾਂ ਨੂੰ। ਮੈਂ ਨਾ ਅੰਗੀਠੀ ਤੇ ਰੱਖਣ ਲੱਗੀ ਸੀ ਸਬਜ਼ੀ।
ਖਰਬੂਜੇ ਤਾਂ ਹੁੰਦੇ ਜਿਹੜੇ ਉਹ ਰੈੱਡ ਹੁੰਦੇ ਵਿੱਚੋਂ। ਇਹ ਕੀ ਹੈ ਬੀਬੀ?
ਹੈਂ?
ਇਹ ਕੀ ਹੈ?
ਖਰਬੂਜਾ ਕਿੱਧਰ ਰੈੱਡ ਆ ਗਏ ਮੰਮੀ?
ਹਾਂ, ਖਰਬੂਜਾ।
ਖਰਬੂਜੇ ਰੈੱਡ ਹੁੰਦੇ ਵਿੱਚੋਂ। ਇਹ ਕੀ ਹੈ?
ਖਰਬੂਜਾ।
ਮਤੀਰੇ ਨਾ,
ਮਤੀਰੇ ਨਹੀਂ,
ਖਰਬੂਜਾ।
ਪਤਾ ਨਹੀਂ ਕੀ ਹੈ।
ਖਰਬੂਜਾ ਮੰਮੀ।
ਖਰਬੂਜੇ ਤਾਂ ਉਹ ਹੁੰਦੇ ਆ ਪੁੱਤ, ਇਹ ਨਹੀਂ ਹੁੰਦੇ ਖਰਬੂਜੇ।
ਮੰਮੀ ਫਿਰ
ਪਤਾ ਨਹੀਂ ਕੀ ਹੈ, ਦੱਸਿਓ ਜ਼ਰੂਰ ਇਹ ਕੀ ਹੈ।
ਖਰਬੂਜੇ ਤਾਂ ਉਹ ਹੁੰਦੇ ਜਿਹੜੇ ਲਸਣਾਂ ਵਾਲੇ ਹੁੰਦੇ ਆ, ਵੱਡੇ ਵੱਡੇ ਹੁੰਦੇ ਆ ਏਡੇ ਏਡੇ ਖਰਬੂਜੇ, ਵਿੱਚ ਵਿੱਚ ਲਸਣ
ਖਰਬੂਜੇ ਆਏ ਮੰਮੀ ਦੇ।
ਲਸਰਾਂ ਵਾਲੇ।
ਵਿੱਚ ਲਾਲ ਲਾਲ ਨਿਕਲਦੇ ਆ ਉਹ, ਅੰਬਾਂ ਵਰਗੇ
ਹਾਂ,
ਜੇ ਖਾਦੇ ਹੋ ਨਾ ਫੇਰ ਆਖੀ।
ਇਹ ਮਿੱਠੇ ਤਾਂ ਬਹੁਤ ਆ, ਪਰ ਮੈਨੂੰ ਇਹਨਾਂ ਦਾ ਨਾਂ ਨਹੀਂ ਪਤਾ।
ਲਸਣਾਂ ਵਾਲੇ ਹੁੰਦੇ ਆ।
ਜੇ ਖਾਦੇ ਹੋ ਨਾ, ਜੇ ਪਤਾ ਵੀ ਫਿਰ ਤਾਂ।
ਹੂੰ, ਤੂੰ ਤਾਂ ਰੋਜ਼ ਹੀ ਖਾਂਦਾ ਨਹੁੰ ਪਾਲਸ਼ ਵੇਖ ਲਾਈ ਪੈਰਾਂ ਤੇ।
ਹਾਂ।
ਵਿਆਹ ਵਾਲੀ ਕੁੜੀ।
ਕੀ ਕਰੀ ਜਾਂਦੀ ਰਹਿੰਦੀ ਹੈ ਸਾਰਾ ਦਿਨ ਤੂੰ?
ਆਹ ਵੱਢੀ ਜਾਂਦੀ ਆ ਇਹਨੂੰ। ਪਹਿਲਾਂ ਆਂਦੀ ਅੱਡੀ ਤੇ ਮਾਰੀ ਜਾਂਦੀ ਸੀ, ਮਸਾਂ ਹਟਾਈ ਹੈ।
ਚਲੋ ਮੰਮੀ ਖਵਾ ਯਾਰ।
ਖਵਾਉਣੀ ਆ, ਮੈਂ ਕੱਟ ਤਾਂ ਲਵਾਂ।
ਅੰਡੇ
ਤੁਸੀਂ ਜ਼ਰੂਰ ਦੱਸਿਓ ਜੇ ਕਿਸੇ ਨੂੰ ਇਸਦਾ ਨਾਂ ਪਤਾ ਹੈ।
ਮੂੰਗੀ ਦਾਲ ਨਾਲ ਤਾਂ ਸਵਾਦ ਲੱਗਦੇ ਆ ਖਾਣ ਚ। ਮੂੰਗੀ ਦਾਲ ਨਾਲ ਤਾਂ ਸਵਾਦ ਲੱਗਦੇ ਆ।
ਬੀਬੀ, ਰੋਟੀ ਨਾਲ ਖੀਰਾ ਟਮਾਟਰ ਹੀ ਬਣਿਆ, ਇਹ ਮਿੱਠਾ ਕੀ ਸਵਾਦ ਲੱਗਦਾ ਰੋਟੀ ਨਾਲ?
ਹੋਰ ਕੀ ਆ?
ਹੂੰ।
ਕੀ ਆਪਣੇ ਖਰਬੂਜਾ ਵੀ ਰੋਟੀ ਨਾਲ ਖਾਣਗੇ,
ਹਾਂ।
ਖਰਬੂਜਾ ਵੀ ਰੋਟੀ ਨਾਲ ਖਾਣਗੇ।
ਹੂੰ, ਸੱਚੀ ਨੇ ਪਰਸੋਂ ਖਾਧਾ ਹੀ ਆ।
ਖਰਬੂਜਾ ਜਿਹੜਾ ਹੁੰਦਾ ਨਾ, ਉਹ ਵੱਡੇ ਵੀ ਹੁੰਦੇ ਆ।
ਆਈ ਤਾਂ ਖਾ।
ਬਹਿ ਜਾ, ਇਹ ਛੋਟੇ ਛੋਟੇ ਜਿਹੇ ਹੁੰਦੇ।
ਹੋਰ ਕੇ ਛੋਟੇ ਮਿਲਦੇ ਆ ਜੇ ਤਾਂ।
ਕਿ ਚੁੱਬੜਾ ਇਹ ਚਿੱਤਰ ਭਾਵੇਂ
ਛੱਪੜ।
ਤਾਂ ਖੱਖੜੀਆਂ ਲੱਗਿਆ ਕਰਨਗੀਆਂ ਆਪਣੇ।
ਹਾਂ। ਨਾ ਨਾ ਬਹੂ।
ਸਮਰੀਤ ਨੂੰ ਲੱਗੀ ਆ ਭੁੱਖ ਬਹੁਤ ਜ਼ਿਆਦੀ, ਛੇਤੀ ਦੇ ਕਹਿੰਦੀ। ਦਲੀਆ ਪਿਆ ਸੀ, ਦਲੀਏ ਦੇ ਨਾਂ ਤੇ ਤਾਂ ਮੂੰਹ ਹੀ ਪਾਸੇ ਕਰ ਲੈਂਦੀਆਂ।
ਚਲੋ।
ਹਾਂਜੀ,
ਲਓ ਜੀ, ਇਹ ਸ਼ਾਮ ਨੂੰ ਆਪਦੀਆਂ ਡਿਊਟੀਆਂ ਨਿਭਾਉਂਦੇ ਆ।
ਪਸ਼ੂਆਂ ਦਾ ਖਾਣਾ ਪਾਣੀ।
ਇਹ ਕੀ ਪਾਇਆ ਲੇਟੀ ਚ?
ਹਾਂ, ਬੈੜ ਆਪਣੀ ਸੂਣ ਵਾਲੀ ਹੈ, ਤਾਂ ਕਰਕੇ ਉਹਨੂੰ ਲੀਟੀ ਦੇ ਵਿੱਚ ਸਰੋਂ ਦਾ ਤੇਲ ਹੈ ਜਿਹੜਾ। ਸ਼ਾਮ ਨੂੰ ਫਿਰ ਇਹਨਾਂ ਦੀ ਡਿਊਟੀ ਹੁੰਦੀ ਹੈ ਇਹ ਪਸ਼ੂ ਵਗੈਰਾ ਸ਼ਾਮ ਨੂੰ, ਜੋ ਇਹ ਤਾਂ ਇਹ ਘਰੇ ਹੋਣ ਤੇ ਇਹ ਪੱਠੇ ਪਾ ਦਿੰਦੇ, ਨਹੀਂ ਫਿਰ ਆਪਾਂ ਪਾ ਦਈਦੇ ਆ। ਤੇ ਹੁਣ ਉਹਨਾਂ ਨੂੰ ਵੈੜ ਆਪਣੀ ਹੈਗੀ ਪਹਿਲਾਂ ਨਾ, ਤੇ ਇਹਨਾਂ ਨੂੰ ਮੈਨੂੰ ਲੱਗਦਾ ਤੇਲ ਵਗੈਰਾ ਪਾਉਂਦੇ ਹੁੰਦੇ ਆ ਦੋਨਾਂ ਨੂੰ, ਜਾਂ ਹੋਰ ਕਿਹਨੂੰ ਪਾਉਂਦੇ ਹੋ ਤੇਲ?
ਤੇਲ ਨਹੀਂ ਪਾਉਂਦਾ ਉਹਨੂੰ, ਤਾਂ ਦਵਾਈ ਪਾਉਣਾ ਦੂਜੀ ਪਾਊਡਰ ਜਾਂ CRS powder ਜਾਂ।
ਦੂਜਿਆਂ ਨੂੰ ਦਵਾਈ, ਇਹਨੂੰ ਤੇਲ। ਓਕੇ, ਚਲ ਬੰਦ ਕਰਾਂ ਖਿੜਕੀ। ਆ ਜਾਓ ਫਿਰ, ਰੋਟੀ ਕਿ ਨਹਾ ਕੇ ਖਾਓਗੇ?
ਨਹਾ ਕੇ।
ਠੀਕ ਹੈ ਪੁੱਤਰ, ਆ ਜਾਓ ਕਰਾਂ। ਇਹਨਾਂ ਨੂੰ ਨਾ ਮੈਂ ਹੁਣ ਸਿਰ ਨਵਾਇਆ, ਕਿਉਂਕਿ ਸਾਰੇ ਦਿਨ ਦੀਆਂ ਖੇਡਦੀਆਂ ਸੀਗੀਆਂ, ਜਾਣੀ ਕਿ ਸ਼ਾਮ ਜੇ ਨੂੰ, ਤੇ ਸਿਰ 'ਚ ਰੀਂਜ ਜੀ ਪੈ ਜਾਂਦੀ ਹੈ, ਤਾਂ ਕਰਕੇ ਨਾ ਫਿਰ ਮੈਂ ਕਿਹਾ ਹੁਣ ਸਿਰ ਧੋ ਹੀ ਦੇਵਾਂ। ਸਕੂਲ ਜਾਂਦੇ ਜਦੋਂ ਬਾਹੁਣੇ ਉਦੋਂ ਭੈੜਾ ਜਿਹਾ ਲੱਗਦਾ। ਨਾਲੇ ਉਹ ਨਾ ਜਿੰਨੀਆਂ ਉਹ ਰੱਖੀਆਂ ਹੋਈਆਂ ਹੈਗੀਆਂ ਉੱਪਰ ਨੇਲ ਪੇਂਟ, ਉੱਥੇ ਰੱਖੋ ਅੰਦਰ ਡਰੈਸਿੰਗ ਟੇਬਲ 'ਚ।
ਮਮਾ ਸਬਜ਼ੀਆਂ
ਆ ਜਾਓ ਪੁੱਤ, ਫਿਰ ਰੋਟੀ ਖਾਓ, ਤੁਹਾਡੇ ਪਸੰਦ ਦੀ ਸਬਜ਼ੀ ਬਣੀ ਹੈ ਅੱਜ, ਬੈਂਗਣੀ, ਆਲੂ ਬੈਂਗਣੀ। ਮੈਂ ਵਾਹ ਦੂੰਗੀ, ਪੋਨੀਆਂ ਕਰ ਦੂੰਗੀ, ਬਸ ਕੱਸ ਕੇ ਗੁੱਤਾਂ ਕਰ ਦੂੰ, ਗੁੱਤਾਂ ਗੁੱਤ ਜੂੜੇ ਕਰ ਦੂੰਗੀ ਜਾਂ
ਪੋਨੀ ਆਣੀ ਮੰਮਾ, ਮੈਨੂੰ ਇੱਕ ਗੁੱਤ ਕਰ ਦੇ ਚੰਗਾ। ਜੂੜੇ ਨਹੀਂ, ਇੱਕ ਗੁੱਤ।
ਇੱਕ ਗੁੱਤ ਕਰ ਦੂੰਗੀ। ਆ ਜਾਓ, ਚਲੋ ਚਲੀਏ। ਲੋ ਜੀ, ਅੱਜ ਬਣੀ ਆਲੂ ਬੈਂਗਣੀ, ਆਲੂ ਜ਼ਿਆਦਾ ਤੇ ਬੈਂਗਣੀ ਘੱਟ। ਤੇ ਸਮਰੀਤ ਨੂੰ ਕਿਹਾ ਵੀ ਤੂੰ ਇਹ ਵੀ ਨਾ ਖਾ ਤਲੀ ਸਬਜ਼ੀ, ਫਿਰ ਉਹ ਰੋਣ ਲੱਗ ਜਾਂਦੀ ਆ, ਆਖ ਜਾਂਦੀ ਹੈ ਫਿਰ ਮੈਂ ਕੀ ਖਾਵਾਂ, ਅੱਕ ਜਾਂਦੀ ਹੈ ਫਿਰ ਉਹ। ਹਾਂ,
ਮੰਮਾ, ਆਲੂ ਆਲੂ ਕੱਢ ਕੇ ਦੇ ਦੇ।
ਆਲੂ ਖਾਣੇ ਇਕੱਲੇ? ਠੀਕ ਹੈ। ਲਓ ਜੀ, ਬੀਬੀ ਨਾ ਅੱਕੀ ਬੈਠੀ ਹੈ ਪੂਰੀ, ਤੇ ਬੀਬੀ ਤੋਂ ਹੁਣ ਸੁਣਦੇ ਆ ਗੱਲਬਾਤ ਸਬਜ਼ੀ ਪ੍ਰਤੀ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਨਾ ਕੁੜੀਆਂ ਨੇ ਖਾਧੇ, ਨਾ ਤੁਸੀਂ ਖਾਧੇ ਦੋਹਾਂ ਜਣਿਆਂ ਨੇ।
ਆ ਕੀ ਦੱਸੋ। ਹੂੰ
ਮੈਂ ਤਾਂ ਆਪ ਆਪਦੇ ਉਹ ਮਾੜੇ ਜਿਹੇ ਲਾ ਲਾ ਕੇ ਖਾ ਲਈ ਦਾਲ ਬਸ।
ਹੂੰ
ਮੈਂ ਤਾਂ ਜਾਵਾਂ ਤਾਂ ਪੱਟਿਆ ਵਾਂ ਬੂਟਿਆਂ ਨੂੰ ਜੱਬ ਵੱਢਿਆ ਵਾਂ।
ਬੀਬੀ ਕਹਿੰਦੀ,
ਜੱਗਾ ਰੋਜ਼ ਚੱਕ ਲੈਂਦਾ ਕਾਣੇ ਜੇ ਮਨ ਮੁੜ ਕਰੋ ਮਨ ਮੁੜ ਦਾਲ ਚਮਚੇ ਲਾ ਲਾ ਖਾਧੇ। ਮੈਂ ਫਿਰ ਕੁੜੀਆਂ ਨੂੰ ਆਖਿਆ,
ਬੀਬੀ ਕਹਿੰਦੀ ਜੇ ਮੈਂ ਖੇਤ ਜਾਵਾਂ ਮੈਂ ਬੈਂਗਣੀ ਕਹਿੰਦੀ ਪੱਟਿਆ ਵਾਂ ਬੂਝੇ ਜੇ।
ਹਾਂ,
ਬੀਬੀ ਜਾਂਦੀ ਤਾਂ ਤੂੰ ਬਾਹਰ ਤੱਕ ਨਹੀਂ।
ਫਿਰ ਜੇ ਕੋਈ ਲੈ ਕੇ ਜਾਵੇ ਤਾਂ ਖੇਤ ਤਾਂ ਜਾ ਹੀ ਹੋਣਾ।
ਚੱਲ ਮੈਂ ਤੈਨੂੰ ਲੈ ਕੇ ਚੱਲਾਂ, ਗੇਟ ਤੱਕ ਆ ਜਾ।
ਮੋਟਰਸਾਈਕਲ ਤੇ ਲੈ ਚੱਲ।
ਵਾਖਰੂ,
ਹੋਰ ਤੁਰ ਕੇ ਮੈਂ ਕਿੱਥੇ ਜਾ ਉਹਨੂੰ ਖੇਤ?
ਤੁਰ ਕੇ ਤਾਂ ਕੋਈ ਨਹੀਂ ਲੈ ਕੇ ਜਾਂਦਾ। ਮੈਂ ਤੈਨੂੰ ਐ ਕਹਿੰਦੀ, ਮੈਂ ਤੂੰ ਗੇਟ ਤੱਕ ਤਾਂ ਜਾਂਦੀ ਨਹੀਂ, ਖੇਤ ਕਿੱਥੋਂ ਪਹੁੰਚ ਜਾਏਗੀ?
ਅੱਛਾ, ਅੱਜ ਮੇਰਾ ਇਰਾਦਾ ਸੀ, ਮੈਂ ਕਿਹਾ ਵੇਖ ਕੇ ਆਉਣੀ ਆ ਉਹ ਆੜੂਆਂ ਦਾ ਬੂਟਾ।
ਕੱਲਾ ਇਰਾਦਾ ਗੱਲਾਂ ਬੀਬੀ ਕਹਿਣ ਚ ਹੀ ਹੈ, ਤੁਰਨ ਚ ਨਹੀਂ।
ਨਹੀਂ ਨਹੀਂ, ਜਾਣਾ ਸੀ, ਤੁਰ ਕੇ ਆਲੂ ਚੀਰਨ ਲੱਗ ਗਈ।
ਚੱਲ ਕੱਲ ਨੂੰ ਲੈ ਕੇ ਜਾਊਂਗੀ ਤੈਨੂੰ ਮੈਂ, ਕੱਲ ਨੂੰ ਲੈ ਕੇ ਜਾਊਂਗੀ।
ਮਾਂ ਵੀ ਇੱਥੇ ਨਾ ਜਾਇਆ ਉਹਦੇ ਮੈਂ ਕਿੰਨੀ ਲੋੜ ਜਾਣ ਨੂੰ ਕੀ ਹੈ।
ਜਮਾ ਨਹੀਂ ਜਾਂਦੀ ਤੂੰ।
ਲਓ ਜੀ, ਹੁਣ ਬੈਂਗਣੀ ਪ੍ਰਤੀ ਮਾਤਾ ਦੇ ਬਿਆਨ ਲੈਤੇ ਆ ਨਾ। ਬੀਬੀ ਤਾਂ ਕਹਿੰਦੀ ਮੈਂ ਖੇਤ ਜਾਵਾਂ ਤਾਂ ਕਹਿੰਦੀ ਮੈਂ ਪੱਟਿਆ ਵਾਂ। ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸੱਚੀ ਨੂੰ ਮੈਂ ਕਹਿੰਦਾ ਸਿਉਂਖ ਲੱਗ ਗਈ ਬੂਟੇ ਨੂੰ ਤੇ ਦਾਤੀ ਫੇਰ
ਇਹ ਕਹਿੰਦੇ ਕਿ ਸੱਤੀ ਨੂੰ ਕਹਿ ਦਾਂਗੇ ਆਪਾਂ ਵੀ ਬੂਟੇ ਉੱਤੋਂ ਉੱਤੋਂ ਵੱਢੇ ਆਈ ਤੇ ਕਹਿ ਦਾਂਗੇ ਕਿ ਸਿਉਂਖ ਲੱਗ ਗਈ। ਦੇਖੋ ਵੀ ਜਿਹੜਾ ਪਾਪਾ ਦਿਨ ਰਾਤ ਖੇਤ ਜਾਂਦਾ ਉਹਨੂੰ ਪਤਾ ਨਾ ਲੱਗੂਗਾ ਵੀ ਭਾਈ ਬੂਟੇ ਨੂੰ ਕੀ ਬਿਮਾਰੀ ਪਈ ਹੈ ਕੀ ਨਹੀਂ ਬਿਮਾਰੀ ਪਈ। ਕੋਈ ਨਹੀਂ ਖਾਂਦਾ ਬੈਂਗਣੀ। ਬੈਂਗਣੀ ਜਿਵੇਂ ਹੁਣ ਬਣਾਈ ਆ ਤੇ ਸਾਰਿਆਂ ਨੇ ਵਿੱਚੋਂ ਆਲੂ ਕੱਢ ਕੱਢ ਖਾ ਲਏ, ਬੱਚਿਆਂ ਨੇ ਵੀ ਖਾ ਲਏ ਤੇ ਆਪ ਨੇ ਵੀ ਉਵੇਂ ਹੀ ਕੀਤਾ, ਆਲੂ ਕੱਢ ਕੱਢ ਕੇ ਖਾ ਲਏ। ਬੀਬੀ ਪੂਰੀ ਅੱਕੀ ਬੈਠੀ ਸੀ। ਫਿਰ ਜਦੋਂ ਬੀਬੀ ਵਿਚਾਰੀ ਆਖ ਦਿੰਦੀ ਹੈ ਨਹੀਂ ਧਰਨੀ, ਫਿਰ ਆਖ ਦਿੰਦੇ ਤੂੰ ਤਾਂ ਕੋਈ ਵੀ ਨਹੀਂ ਪਸੰਦ ਕਰਦੀ। ਤੇ ਕੀਤਾ ਕੀ ਜਾਵੇ। ਕੱਦੂ ਦੀ ਦਾਲ ਨਹੀਂ ਮੰਮੀ, ਕੱਦੂ ਦੀ ਸਬਜ਼ੀ, ਕੱਦੂ ਦੀ ਸਬਜ਼ੀ। ਲਓ ਜੀ, ਟਾਈਮ ਹੋ ਗਿਆ। ਕੀ ਟਾਈਮ ਹੋ ਗਿਆ ਬਈ? 9:30 ਹੋ ਗਏ ਹੋਣਗੇ।
10:09।
ਹੈਂ?
10 ਵੱਜ ਗਏ।
ਨਹੀਂ ਨਹੀਂ, 10 ਵੀ ਨਹੀਂ ਵੱਜੇ ਹੋਣੇ ਵੈਸੇ। ਤੇ ਨਾ ਇਹ ਸਮਰੀਤ ਦਾ ਕੰਮ ਪਿਆ ਸੀ ਵਿਚਾਰੀ, ਇਹ ਮੈਨੂੰ ਕਹਿੰਦੀ ਸੀਗੀ ਕਿ ਕਰਵਾ ਦੇ ਮੰਮਾ ਦਿਨੇ, ਮੈਂ ਉਦੋਂ ਵਿਹਲੀ ਹੋਈ ਸੀ ਅਜੇ।
ਪ੍ਰੋਜੈਕਟ।
ਮੈਂ ਕਿਹਾ ਵੀ ਮੇਰੇ ਤਾਂ ਮੈਥੋਂ ਨਹੀਂ ਹੁੰਦਾ, ਮੈਂ ਕਿਹਾ ਤੂੰ ਆਪੇ ਕਰ ਲਈ। ਪਰ ਇਹਨਾਂ ਦੀ ਜਿਹੜੀ ਫਿਰ ਹੈਲਪ ਹੈ
ਫਿਰ ਡੈਡੀ ਕਰਦਾ।
ਫਿਰ ਇਹਨਾਂ ਦੇ ਡੈਡੀ ਕਰਦੇ ਆ। ਥੱਕੇ ਹੰਬੇ ਤਾਂ ਇਹ ਵੀ ਬਹੁਤ ਆਏ ਸੀਗੇ, ਪਰ ਇਹ ਜਵਾਬ ਨਹੀਂ ਦੇ ਸਕਦੇ।
ਕਹਿੰਦੀ ਮੈਨੂੰ ਆਹ ਨਹੀਂ ਬਣਾਉਣਾ ਆਉਂਦਾ, ਕਹਿੰਦੀ ਮੈਨੂੰ ਤਾਂ ਡਰਾਇੰਗ ਮੈਨੂੰ ਆ ਕੇ ਵੀ ਕਰਨੀ ਪਸੰਦ ਲੱਗਦੀ ਆ, ਪਰ ਮੈਨੂੰ ਆਹ ਨਹੀਂ ਬਣਾਉਣਾ ਆਉਂਦਾ, ਇਹਨੂੰ ਬਿੰਦੂਆਂ ਤੋਂ ਬਿੰਦੂ ਨਹੀਂ ਜੋੜਨੇ ਆਉਂਦੇ ਸੀ।
ਜੋੜਨੇ ਨਹੀਂ ਆਉਂਦੇ ਸੀ, ਦਿਮਾਗ ਲੜਾਉਣ ਵਾਲਾ ਸੀਗੇ ਜਾਣੀ ਕਿ ਇਹ ਚੀਜ਼।
ਹਾਂ।
ਦੇਖੋ ਪਰੇ ਹੋਣਾ ਬੇਟੇ। ਕੀ ਚੀਜ਼ ਬਣੀ ਹੋਈ ਹੈ ਇਹ?
ਲੈ ਬੇਟੇ ਹੁਣ ਕਲਰ ਭਰ ਲਓ ਆਪਦਾ। ਰੰਗੋਲੀ ਜੀ ਬਣੀ ਹੋਈ ਆ।
ਕਲਰ ਫਿਲ ਕਰ ਲਓ ਹੁਣ ਤੁਸੀਂ।
ਦੇ ਦੋ।
ਰੰਗੋਲੀ ਆ, ਹਾਂ ਰੰਗੋਲੀ ਆ।
ਰੰਗੋਲੀ ਹੈ,
ਆ ਸਿਰ ਹਾਈ। ਮੇਰੇ ਵਿੱਚ ਗ੍ਰੀਨ, ਮੇਰੇ ਵਿੱਚ ਡਾਰਕ ਕਲਰ ਭਰ ਦੂੰਗੀ।
ਨਾਲੇ ਸਿਰ ਬਹਾ ਲਿਓ ਆਪਦਾ। ਪੁੱਤ ਨਵੂ ਪਰੇ ਹੋ ਜਾਣਾ, ਮੂਹਰੇ ਗੁੱਤ ਜੀ ਕਰ ਲੈਣੀ ਆਪਦੀ। ਨਵੂ
ਯਾਰ ਡਾਰਕ ਭਰ ਦਿੰਦੀ ਆ ਫਿਰ ਮੈਂ। ਨਹੀਂ, ਹੁਣ ਵਿੱਚ ਆਈ ਕਲਰ ਪਰ
ਥੋੜਾ ਫਰਕ ਪਿਆ ਇਹ ਖਾਣ ਨਾਲ?
ਹੂੰ।
ਖਾਣ ਨਾਲ ਫਰਕ ਪਿਆ? ਪੈ ਵੀ ਸਕਦਾ, ਏਡੀ ਕੋਈ ਗੱਲ ਨਹੀਂ ਹੈਗੀ ਗੀ, ਫਰਕ ਪੈਂਦਾ।
ਹੂੰ। ਹੂੰ ਹੂੰ।
ਅੱਜ ਦਿਨੇ ਨਾ ਮੈਂ ਖਾ ਲਈ ਇਹ ਥੋੜਾ ਜਿਹਾ ਅੱਧਾ ਕੁ ਚਮਚਾ, ਪਰ ਇੰਨੀ ਕੌੜੀ ਹੈ ਇਹ, ਪਤਾ ਨਹੀਂ ਮੰਮੀ ਨੇ ਜ਼ਿਆਦਾ ਭੁੰਨ ਭੁੰਨ ਦਿੱਤੀ ਐ ਐਤਕੀ ਇਹ ਜਮੈਣ ਵਗੈਰਾ।
ਹੂੰ।
ਚੱਜ ਨਾਲ।
ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ, ਤੇ ਨੈਕਸਟ ਬਲੌਗ ਦੇ ਵਿੱਚ ਆਪਾਂ ਸੂਟ ਤੁਹਾਨੂੰ ਜ਼ਰੂਰ ਦਿਖਾਵਾਂਗੇ ਜਿਹੜਾ ਰੈਡੀ ਹੋ ਕੇ ਆਊਗਾ।
ਚਲੋ ਦਿਖਾ ਦੇ ਸੀ।
ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਸੋਹਣੇ ਸੋਹਣੇ ਬਲੌਗ ਆ ਜਿਹੜੇ ਇੰਜੋਏ ਕਰਿਆ ਕਰੋ।
ਪਹੁੰਚ ਸਕਿਆ।
ਤੇ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ।